ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਕੱਟੂ ਬਾਲੀਆਂ, ਜਿਲ੍ਹਾ ਸੰਗਰੂਰ, ਨੇੜੇ ਦੋਸਤੋ ਬਰਨਾਲਾ ਰਹਿ ਜਾਂਦਾ ਤੇ ਧਨੌਲਾ ਰਹਿ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਟੌਪ ਦੀ jersey ਦਿਖਾਉਣੀ ਆ। ਬਿਊਟੀ ਬਹੁਤ ਜ਼ਿਆਦਾ ਦੋਸਤੋ ਤੇ ਹਵਾਨੇ ਤਿਆਰੀ ਦੋਸਤੋ ਬਹੁਤ ਜ਼ਿਆਦਾ ਚੰਗੀ ਤਿਆਰ ਕੀਤੀ ਹੋਈ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ, ਮੂੰਹ ਤੋਂ ਚਾਰ ਦੰਦ ਆ ਵੱਛੀ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਜ ਤੋਂ ਛੇ ਦਿਨ ਹਜੇ ਕੱਚੀ ਆ ਡੇਟ ਮੁਤਾਬਕ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਅਠਾਈ ਲੀਟਰ ਦੁੱਧ ਵੱਛੀ ਨੇ ਚਵਾਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ ਇਕੱਤੀ ਬੱਤੀ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ ਦੋਸਤੋ, ਗਿੱਠ ਗਿੱਠ ਦੇ ਵਿਰਲ ਤੇ ਥਣ ਲੱਗੇ ਹੋਏ ਆ, ਮੁੱਠੀ ਵਾਲਾ ਥਣ ਆ ਦੋਸਤੋ। ਬਿਊਟੀ ਬਹੁਤ ਜ਼ਿਆਦਾ ਦੋਸਤੋ ਵੱਛੀ 'ਚ। ਹਵਾਨਾ ਦੋਸਤੋ ਜੇ ਵੇਖੋਗੇ ਤਾਂ ਐਚ ਵਹਿੜਾ ਜਿਹੜਾ ਤਿਆਰ ਕੀਤਾ ਹੋਇਆ। ਕੱਦ ਕਾਠ ਦੋਸਤੋ ਦਰਮਿਆਨਾ ਹੀ ਆ। ਬਾਕੀ ਦੋਸਤੋ ਬਾਈ ਨੇ ਸੇਵਾ ਸੰਭਾਲ ਗੌਰ ਚੰਗੀ ਕੀਤੀ ਵੱਛੀ ਦੀ ਦੋਸਤੋ, ਰਾਜੀ ਨਿੱਗਰ ਚੰਗੀ ਆ ਦੋਸਤੋ, ਚਮਕ ਵੇਖ ਸਕਦੇ ਆ ਵੱਛੀ 'ਚ ਦੋਸਤੋ। ਐਚ ਐਫ ਵਹਿੜਾ ਐਡਾ ਹਵਾਨਾ ਤਿਆਰ ਕੀਤਾ ਹੋਇਆ ਵੱਛੀ ਨੇ, ਮੂੰਹ ਤੋਂ ਚਾਰ ਦੰਦ ਆ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਅਠਾਈ ਕਿਲੋ ਤੋਂ ਵੱਛੀ ਨੇ ਚਵਾਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਇਕੱਤੀ ਬੱਤੀ ਕਿਲੋ ਤੋਂ ਬੜੇ ਆਰਾਮ ਨਾਲ ਚਵਾਜੂ। ਹਵਾਨਾ ਦੋਸਤੋ ਪੂਰਾ ਟੌਪ ਦਾ ਤਿਆਰ ਕੀਤਾ ਹੋਇਆ। ਪੰਜਾਂ ਛੇਆਂ ਦਿਨਾਂ ਦੋਸਤੋ ਹਵਾਨਾ ਵੱਛੀ ਨੇ ਪੂਰਾ ਵੱਡਾ ਤਿਆਰ ਕਰਕੇ ਫੇਰ ਸੂਣਾ। ਵਾਲਟੈਲ ਦੋਸਤੋ ਹਵਾਨੇ 'ਚ ਹਜੇ ਕਾਫੀ ਪਈ ਆ, ਆ ਵੇਖ ਸਕਦੇ ਆ ਦੋਸਤੋ ਹਵਾਨੇ 'ਚ ਵਾਲਟੈਲ ਕਾਫੀ ਪਈ ਆ। ਵੱਛੀ ਨੇ ਪੰਜਾਂ ਛੇਆਂ ਦਿਨਾਂ ਵਾਲਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ। ਥਣ ਮੈਂ ਦੋਸਤੋ ਨੇੜ ਤੋਂ ਚੈੱਕ ਕਰਾ ਦਿੰਦਾ, ਆ ਵੇਖ ਸਕਦੇ ਆ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ। ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋਟ ਸ਼ਾਂਕ ਪੂਰਾ ਵੀ ਨਹੀਂ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ ਦੋਸਤੋ, ਰਬੜ ਵਾਂਗੂ ਵਾਧਾ ਦੋਸਤੋ ਜੇ ਖਿੱਚਾਂਗੇ ਆਪਾਂ। ਤੇ ਰੇਟ ਬਾਈ ਜੀ ਹੁਣੇ ਕਹਿੰਦੇ ਆਪਾਂ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।